PTC news ਦੇਖ ਰਹੇ ਦਰਸ਼ਕਾਂ ਦਾ ਮੈਂ ਸਤਨਾਮ ਸਿੰਘ ਬਠੋਈ ਸਵਾਗਤ ਕਰਦਾ ਹਾਂ। ਤਾਜ਼ਾ ਜੋ ਮਾਮਲਾ ਸਾਹਮਣੇ ਆਇਆ, ਉਸ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ ਕਿ ਜਿਹੜੀ ਸੱਤਾਧਿਰ ਪਾਰਟੀ ਕਹਿੰਦੀ ਸੀ ਕਿ ਅਸੀਂ ਸੱਥ ਤੋਂ ਸਰਕਾਰ ਚਲਾਵਾਂਗੇ, ਉਹਨਾਂ ਸੱਥਾਂ ਵਿੱਚ ਬਹਿਣ ਵਾਲੇ Sarpanch, ਖਾਸ ਕਰਕੇ ਜੇਕਰ ਸੱਤਾਧਿਰ ਪਾਰਟੀ ਦੇ Sarpanch ਦੀ ਗੱਲ ਕਰੀਏ ਤਾਂ ਉਹ ਵੀ ਹੁਣ ਸੁਰੱਖਿਅਤ ਨਜ਼ਰ ਨਹੀਂ ਆ ਰਹੇ। ਤਾਂ ਇੱਥੋਂ ਤੱਕ ਜਿਹੜੇ ਹਾਲਾਤ ਬਣ ਚੁੱਕੇ ਆ ਕਿ ਹੁਣ ਕਿਸੇ ਨੂੰ ਨਹੀਂ ਬਖਸ਼ਿਆ ਜਾ ਰਿਹਾ ਹੈ ਤੇ ਲੋਕਾਂ ਨਾਲ ਵੱਡੀਆਂ ਤੋਂ ਵੱਡੀਆਂ ਲੁੱਟਾਂ ਖੋਹਾਂ ਹੋ ਰਹੀਆਂ ਨੇ, ਮਾਰ ਕੁਟਾਈ ਹੋ ਰਹੀ ਆ, ਜ਼ਖਮੀ ਲੋਕ ਕੀਤੇ ਜਾ ਰਹੇ ਨੇ, ਹਾਹਾਕਾਰ ਮੱਚੀ ਹੋਈ ਪੰਜਾਬ 'ਚ ਨਜ਼ਰ ਆ ਰਹੀ ਹੈ। ਤੇ ਉਧਰ ਮਾਨ ਸਰਕਾਰ ਕੀ ਕਰ ਰਹੀ ਹੈ? ਹੱਥ ਤੇ ਹੱਥ ਕਿਤੇ ਨਾ ਕਿਤੇ ਲੱਗਦਾ ਹੈ ਕਿ ਉਹ ਰੱਖ ਕੇ ਬੈਠੀ ਹੈ, ਕਿਉਂਕਿ ਬੀਤੇ ਕੱਲ ਸੈਸ਼ਨ ਵਿੱਚ ਜ਼ਰੂਰ ਤੁਸੀਂ ਸੀਐਮ ਮਾਨ ਨੂੰ ਬੋਲਦਿਆਂ ਸੁਣਿਆ ਹੋਵੇਗਾ ਕਿ ਕਿਸ ਤਰੀਕੇ ਨਾਲ ਵਿਰੋਧੀਆਂ ਨੂੰ ਜਿਹੜਾ ਟਾਰਗੇਟ ਕਰ ਰਹੇ ਸੀ ਤੇ ਪੰਜਾਬ ਦੇ ਦਰਦ ਬਿਆਨ ਕਰ ਰਹੇ ਸੀ। ਪਰ ਕਿਤੇ ਨਾ ਕਿਤੇ ਲੱਗਦਾ ਹੈ ਕਿ ਪੰਜਾਬ ਵਿਧਾਨ ਸਭਾ 'ਚ ਗੁੰਜਣ ਵਾਲੇ ਸੀਐਮ ਮਾਨ ਇਹਨਾਂ ਹਾਲਾਤਾਂ ਤੋਂ ਜਿਹੜੇ ਆ ਉਹ ਦੇਖਣ ਤੋਂ ਵਾਂਝੇ ਰਹਿ ਗਏ ਆ ਕਿ ਕਿਸ ਤਰੀਕੇ ਨਾਲ ਲੋਕਾਂ ਨਾਲ ਬੀਤ ਰਹੀ ਹੈ, ਕਿ ਲੋਕ ਜਿਹੜੇ ਆ ਉਹ ਘਰਾਂ 'ਚ ਸੁਰੱਖਿਅਤ ਨਜ਼ਰ ਨਹੀਂ ਆ ਰਹੇ, ਦੁਕਾਨਾਂ ਤੇ ਕੋਈ ਸੁਰੱਖਿਅਤ ਨਜ਼ਰ ਨਹੀਂ ਆ ਰਿਹਾ। ਜੇਕਰ ਆਮ ਕੋਈ ਵਿਅਕਤੀ ਜਿਹੜਾ ਸੜਕ ਤੇ ਤੁਰਿਆ ਜਾ ਰਿਹਾ ਜਾਂ ਇੱਥੋਂ ਤੱਕ ਕਿ ਆਪਣੇ ਘਰ ਦੇ ਬਾਹਰ ਹੀ ਕੋਈ ਕੱਪੜਾ ਲੈ ਕੇ ਫੋਨ ਤੇ ਗੱਲ ਕਰ ਰਿਹਾ ਤਾਂ ਉਹ ਵੀ ਫੋਨ ਨਹੀਂ ਬਚ ਰਿਹਾ। ਹਾਲਾਤ ਇਹ ਬਣ ਚੁੱਕੇ ਆ ਪੰਜਾਬ ਦੇ। ਤੇ ਉਧਰ ਮਾਨ ਸਰਕਾਰ ਫੋਟੋਆਂ ਤੇ ਫੋਟੋਆਂ, ਫਲੈਕਸ ਬੋਰਡ ਤੇ ਫਲੈਕਸ ਬੋਰਡ ਲਗਾਉਣ 'ਚ ਲੱਗੀ ਹੋਈ ਆ। ਤਾਂ ਤਾਜ਼ਾ ਮਾਮਲਾ ਜੋ ਸਾਹਮਣੇ ਆਇਆ ਤਾਂ ਉਹ ਤੁਹਾਨੂੰ ਹੈਰਾਨ ਕਰ ਦੇਗਾ ਕਿ ਕਿਵੇਂ aam aadmi party ਦੇ Sarpanch ਨੂੰ ਕੁੱਟ ਕੇ ਜਿਹੜੇ ਆ ਲੁਟੇਰੇ ਉਹ ਗੱਡੀ ਖੋਹ ਕੇ ਲੈ ਗਏ ਆ ਅਤੇ ਕਿਸ ਤਰੀਕੇ ਨਾਲ ਜਿਹੜਾ ਨਿਸ਼ਾਨਾ ਬਣਾਇਆ ਗਿਆ Sarpanch ਨੂੰ। ਇੱਥੇ ਜਿਹੜੀ ਗੌਰਤਲਬ ਦੀ ਇਹ ਵੀ ਗੱਲ ਹੈ ਕਿ ਇੱਥੇ ਇੱਕ ਗੱਡੀ ਨਹੀਂ ਸਗੋਂ ਇੱਕ ਹੋਰ ਪਹਿਲਾਂ ਜਿਹੜੀ ਗੱਡੀ ਅੰਮ੍ਰਿਤਸਰ ਤੋਂ ਲੁੱਟੀ ਗਈ ਸੀ, ਅੰਮ੍ਰਿਤਸਰ ਤੋਂ ਖੋਹੀ ਗਈ ਸੀ, ਉਹ ਜਿਹੜੀ ਆ ਤਰਨਤਾਰਨ ਦੇ ਪਿੰਡਾਂ ਵਿੱਚ ਇਹ ਲੁਟੇਰੇ ਛੱਡ ਗਏ ਨੇ। ਜਦੋਂ ਉਹ ਗੱਡੀ ਖਰਾਬ ਹੋ ਜਾਂਦੀ ਹੈ ਤਾਂ ਗੱਡੀ ਜਦੋਂ ਖਰਾਬ ਹੋ ਜਾਂਦੀ ਹੈ ਤਾਂ ਜੋ Sarpanch ਗੱਡੀ ਚਲਾ ਰਿਹਾ ਸੀ ਤਾਂ ਉਹ Sarpanch ਨੂੰ ਰਸਤੇ ਵਿੱਚ ਰੋਕਦੇ ਆ ਤੇ Sarpanch ਨੂੰ ਕਹਿੰਦੇ ਆ ਕਿ ਅਸੀਂ ਮੁਲਾਜ਼ਮ ਆ, ਸਾਡੀ ਗੱਡੀ ਖਰਾਬ ਹੋ ਗਈ ਆ ਤੇ ਸਾਡੀ ਗੱਡੀ ਨੂੰ ਟੋ ਕਰਕੇ ਕਿਤੇ ਜਿਹੜੇ ਆ ਉਹ ਲੈ ਕੇ ਜਾਓ, ਦੁਕਾਨ ਤੇ ਲੈ ਕੇ ਜਾਵਾਂਗੇ ਤਾਂ ਕਿ ਅਸੀਂ ਗੱਡੀ ਜਿਹੜੀ ਆ ਠੀਕ ਕਰਵਾ ਸਕੀਏ। ਪਰ ਹੋਇਆ ਕਿ ਜਿਵੇਂ ਹੀ Sarpanch ਸ਼ੀਸ਼ਾ ਖੋਲਦਾ ਗੱਡੀ ਦਾ ਤੇ ਉਸ ਤੇ ਧਾਵਾ ਬੋਲ ਦਿੱਤਾ ਜਾਂਦਾ ਹੈ ਤੇ ਨਾਲ ਦੀ ਨਾਲ ਉਸ ਤੇ ਮੁੱਕੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ ਤੇ ਉਸ ਨੂੰ ਗੰਭੀਰ ਜ਼ਖਮੀ ਕਰਕੇ ਜੋ Sarpanch ਕਹਿ ਰਿਹਾ ਕਿ ਉਸ ਦਾ ਪਿਸਟਲ ਤੱਕ ਖੋਹ ਲੈ ਗਏ ਆ ਤੇ ਹੋਰ ਜਿਹੜੇ ਆ ਪੈਸੇ ਲੈ ਗਏ ਆ ਤੇ ਗੱਡੀ ਵੀ ਲੈ ਕੇ ਫਰਾਰ ਹੋ ਚੁੱਕੇ ਨੇ। ਤਾਂ ਸਵਿਫਟ ਗੱਡੀ ਹੈ ਜਿਹੜੀ ਉਹ ਲੈ ਕੇ ਫਰਾਰ ਹੋਏ ਨੇ। ਜਿਹੜੀ ਤੁਸੀਂ ਪਿੱਛੇ ਤਸਵੀਰ ਦੇਖ ਰਹੇ ਹੋ, ਆਹ ਤਸਵੀਰ ਦੇਖ ਰਹੇ ਹੋ, ਇਹ ਗੱਡੀ ਹੈ ਜਿਹੜੀ ਉਹ ਪਹਿਲਾਂ ਅੰਮ੍ਰਿਤਸਰ ਤੋਂ ਲੁੱਟੀ ਗਈ ਸੀ। ਇਹੀ ਗੱਡੀ ਵਿੱਚ ਲੁਟੇਰੇ ਜਾ ਰਹੇ ਸੀ, ਪਰ ਇਹ ਰਸਤੇ ਵਿੱਚ ਖਰਾਬ ਹੋ ਜਾਂਦੀ ਹੈ ਅਤੇ ਇਸ ਨੂੰ ਉੱਥੇ ਹੀ ਛੱਡ ਕੇ Sarpanch ਦੀ ਗੱਡੀ ਖੋਹੀ ਜਾਂਦੀ ਆ।
Sarpanch ਦਾ ਕੀ ਹਾਲ ਕਰਿਆ, ਤੁਸੀਂ ਇਹ ਵੀ ਦੇਖ ਸਕਦੇ ਹੋ। ਇੱਥੇ ਸਵਾਲ ਖੜਾ ਹੁੰਦਾ ਹੈ ਕਿ ਜਿਹੜੀ aam aadmi party ਕਹਿੰਦੀ ਸੀ ਕਿ ਸੱਥਾਂ ਤੋਂ ਸਰਕਾਰ ਚੱਲੇਗੀ, ਪਰ ਉਹਨਾਂ ਸੱਥਾਂ ਵਿੱਚ ਬਹਿਣ ਵਾਲੇ ਸਰਪੰਚ ਵੀ ਹੁਣ ਸੁਰੱਖਿਅਤ ਨਜ਼ਰ ਨਹੀਂ ਆ ਰਹੇ। ਹਾਲਾਤ ਤੁਸੀਂ ਸਮਝ ਸਕਦੇ ਹੋ ਕਿ ਕਿੰਨੇ ਵਿਗੜ ਚੁੱਕੇ ਨੇ। ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਹਰ ਰੋਜ਼ ਇੱਕ ਤੋਂ ਇੱਕ ਵੱਡਾ ਦਾਅਵਾ ਜਿਹੜੀ ਇਹ ਮਾਨ ਸਰਕਾਰ ਠੋਕ ਰਹੀ ਹੈ ਕਿ ਅਸੀਂ ਨਸ਼ਿਆਂ ਦੇ ਖਿਲਾਫ ਇਹ ਕਾਰਵਾਈ ਕਰ ਰਹੇ ਹਾਂ ਜਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਤੇ ਇਹ ਕਾਰਵਾਈ ਕਰ ਰਹੇ ਹਾਂ, ਪਰ ਕਿੰਨੀ ਕੁ ਕਾਰਵਾਈ ਹੋਈ ਆ, ਜ਼ਮੀਨੀ ਹਕੀਕਤ ਕੁਝ ਹੋਰ ਹੀ ਬਿਆਨ ਕਰ ਦਿੰਦੀ ਆ ਆਏ ਦਿਨ। ਤਾਂ ਇਹ ਤਸਵੀਰਾਂ ਤਰਨਤਾਰਨ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸਰਪੰਚ ਨਾਲ ਵੱਡੀ ਲੁੱਟ ਖੋਹ ਹੋ ਗਈ ਹੈ ਤੇ ਉਸਦੇ ਗੱਡੀ ਖੋਹ ਕੇ ਜਿਹੜੇ ਆ ਲੁਟੇਰੇ ਭੱਜ ਚੁੱਕੇ ਆ ਤੇ ਲੁਟੇਰਿਆਂ ਦੀ ਭਾਲ ਆ ਜਿਹੜੀ ਉਹ ਪੁਲਿਸ ਕਰਨ ਹੁਣ ਲੱਗੀ ਆ। ਤੇ ਇਹ ਤੁਸੀਂ ਇੱਥੋਂ ਅੰਦਾਜ਼ਾ ਲਗਾ ਲਓ ਕਿ ਕਿਸ ਤਰੀਕੇ ਨਾਲ ਹਾਲਾਤ ਆ ਜਿਹੜੇ ਉਹ ਦੂਜੇ ਸੂਬਿਆਂ ਵਾਂਗ ਬਣਦੇ ਜਾ ਰਹੇ ਨੇ। ਇਹ ਉਹੀ ਪੰਜਾਬ ਹੈ ਜਿੱਥੇ ਕਿਸੇ ਸਮੇਂ ਕਿਹਾ ਜਾਂਦਾ ਸੀਗਾ ਕਿ ਸੋਨੇ ਦੀ ਚਿੜੀ ਆ, ਪਰ ਉਹ ਸੋਨੇ ਦੀ ਚਿੜੀ ਕਿੰਨੀ ਕੁ ਸੁਰੱਖਿਅਤ ਰਹਿ ਗਈ ਆ, ਤੁਸੀਂ ਆਪ ਹੀ ਅੰਦਾਜ਼ਾ ਲਗਾ ਲਓ। ਅੰਮ੍ਰਿਤਸਰ ਤੋਂ ਇਹ ਗੱਡੀ ਖੋਹ ਕੇ ਭੱਜੇ ਸੀ ਇਹ ਬਦਮਾਸ਼ ਅਤੇ ਜਦੋਂ ਪਿੰਡ ਪੰਡੋਰੀ ਰੋਮਾਣਾ ਦੇ ਸਰਪੰਚ ਬਚਿੱਤਰ ਸਿੰਘ ਗੱਡੀ ਵਿੱਚ ਜਾ ਰਹੇ ਸੀ ਤਾਂ ਉਕਤ ਬਦਮਾਸ਼ ਉਹਨਾਂ ਨੂੰ ਰੋਕਦੇ ਆ ਅਤੇ ਗੱਡੀ ਜਿਹੜੀ ਆ ਖਰਾਬ ਹੋਣ ਦਾ ਬਹਾਨਾ ਲਗਾਉਂਦੇ ਆ ਤੇ ਜਿਵੇਂ ਹੀ ਸ਼ੀਸ਼ਾ ਖੋਲ੍ਹ ਦਿੱਤਾ ਜਾਂਦਾ ਸਰਪੰਚ ਵੱਲੋਂ ਤਾਂ ਉਸ ਤੇ ਧਾਵਾ ਬੋਲ ਦਿੱਤਾ ਜਾਂਦਾ। ਤੇ ਇਸ ਸੰਬੰਧੀ ਅਸੀਂ ਸਾਡੇ ਪੱਤਰਕਾਰ ਨਾਲ ਵੀ ਗੱਲਬਾਤ ਕਰਦੇ ਆ ਤੇ ਉਹਨਾਂ ਤੋਂ ਜਾਣਦੇ ਆ ਕਿ ਕਿਵੇਂ ਇਹ ਸਾਰਾ ਮਾਮਲਾ ਹੋਇਆ ਤੇ ਹੁਣ ਤੱਕ ਪੁਲਿਸ ਨੇ ਕੀ ਕੁਝ ਕੀਤਾ। ਤਾਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਪੰਜਾਬ ਵਿੱਚ ਜਿਹੜੇ ਆ ਹਾਲਾਤ ਵਿਗੜਦੇ ਜਾ ਰਹੇ ਨੇ। ਤਾਂ ਸਾਡੇ ਪੱਤਰਕਾਰ ਨੇ ਪਵਨ ਜੀ, ਪਵਨ ਜੀ, ਕਿਵੇਂ ਇਹ ਸਭ ਕੁਝ ਹੋਇਆ ਤੇ ਇੱਥੇ ਹੁਣ ਕੀ ਕਾਰਵਾਈ ਹੈ ਪੁਲਿਸ ਨੇ ਕੀਤੀ ਹੈ?
ਜੀ ਦੇਖੋ, ਜੇ ਕੱਲ ਸਵੇਰ ਦੀ ਤੜਕੇ 5:30 ਵਜੇ ਦੀ ਗੱਲ ਹੈ ਕਿ ਇਹ ਆਪਣੇ ਅੰਮ੍ਰਿਤਸਰ ਤੋਂ ਕੋਈ ਪੰਜ ਬਦਮਾਸ਼ ਸੀ, ਗੱਡੀ ਖੋਹ ਕੇ ਲਿਆਏ ਨੇ ਔਰ ਇਹਨਾਂ ਦੀ ਗੱਡੀ ਖਰਾਬ ਤਰਨਤਾਰਨ ਨੇੜੇ ਆ ਕੇ ਖਰਾਬ ਹੋ ਜਾਂਦੀ ਆ। ਉਸ ਤੋਂ ਬਾਅਦ aam aadmi party ਦਾ ਪੰਡੋਰੀ ਰੋਮਾਣਾ ਦਾ ਜਿਹੜਾ ਸਰਪੰਚ ਨੇ ਬਚਿੱਤਰ ਸਿੰਘ, ਉਹ ਆਪਣੇ ਕਿਸੇ ਕੰਮ ਲਈ ਜਾ ਰਹੇ ਸੀ ਔਰ ਇਹਨਾਂ ਨੇ ਉਹਨਾਂ ਨੂੰ ਰੋਕ ਕੇ ਪਹਿਲਾਂ ਹੈਲਪ ਮੰਗੀ ਗਈ। ਜਦੋਂ ਉਹਨਾਂ ਨੇ ਆਪਣੀ ਗੱਡੀ ਰੋਕੀ ਤਾਂ ਇਹਨਾਂ ਵੱਲੋਂ ਪਿਸਤੌਲ ਦੀ ਨੋਕ ਤੇ ਉਹਨਾਂ ਨਾਲ ਕੁੱਟਮਾਰ ਕਰਦੇ ਹੋਇਆ ਉਹਨਾਂ ਦੀ ਗੱਡੀ, ਪਿਸਟਲ ਅਤੇ ਉਹਨਾਂ ਦੇ ਦੋ ਮੋਬਾਈਲ ਅਤੇ ਨਕਦੀ ਖੋਹ ਕੇ ਫਰਾਰ ਹੋ ਗਏ। ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਸੀਸੀਟੀਵੀ ਦੀ ਫੁਟੇਜ ਨੂੰ ਖੰਗਾਲਿਆ ਜਾ ਰਿਹਾ ਹੈ।
ਤਾਂ ਪਵਨ, ਕਿਵੇਂ ਦੇਖਦੇ ਹੋ ਕਿ ਹਾਲਾਤ ਕਿਸ ਤਰੀਕੇ ਨਾਲ ਬਣਦੇ ਜਾ ਰਹੇ ਆ? ਇੱਕ ਪਾਸੇ ਤਾਂ ਫਲੈਕਸ ਬੋਰਡ ਪੰਜਾਬ ਸਰਕਾਰ ਆਏ ਦਿਨ ਲਗਾ ਰਹੀ ਹੈ ਕਿ ਅਸੀਂ ਕਾਨੂੰਨ ਵਿਵਸਥਾ ਲਈ ਆਹ ਕਦਮ ਚੁੱਕ ਰਹੇ ਹਾਂ, ਇੰਨੀਆਂ FIR ਦਰਜ ਕਰ ਦਿੱਤੀਆਂ, ਕੀ ਲੱਗਦਾ ਹੈ ਕਿ ਮਾਹੌਲ ਹੋਰ ਵੀ ਦਿਨੋ ਦਿਨ ਵਿਗੜਦਾ ਜਾ ਰਿਹਾ ਹੈ?
ਜੀ ਜੇ ਗੱਲ ਕੀਤੀ ਜਾਏ ਕਾਨੂੰਨ ਵਿਵਸਥਾ ਦੀ, ਕਾਨੂੰਨ ਵਿਵਸਥਾ ਬਦ ਤੋਂ ਬਦਤਰ ਹੋ ਗਈ ਹੈ। ਜੇ ਤਰਨਤਾਰਨ ਦੀ ਗੱਲ ਕੀਤੀ ਜਾਵੇ, ਆਏ ਦਿਨ ਦਿਨ ਦਿਹਾੜੇ ਦੁਕਾਨਾਂ ਦੇ ਵਿੱਚ ਵੜ ਕੇ ਲੁੱਟ ਖੋਹ ਦੀਆਂ ਵਾਰਦਾਤਾਂ। ਜੇ ਗੱਲ ਕੀਤੀ ਜਾਵੇ, ਬੀਤੇ ਦਿਨ ਤਰਨਤਾਰਨ ਦੇ ਕਸਬਾ ਫਤਿਹਾਬਾਦ ਦੇ ਵਿੱਚ ਗੈਂਗਸਟਰਾਂ ਵੱਲੋਂ ਦਿਨ ਦਿਹਾੜੇ ਜਿਹੜੀ ਆ ਬਾਜ਼ਾਰ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਜਾ ਰਹੀਆਂ ਨੇ, ਲੋਕਾਂ ਨੂੰ ਫਿਰੌਤੀ ਦੀਆਂ ਕਾਲਾਂ ਆ ਰਹੀਆਂ ਨੇ। ਲੋਕ, ਵਪਾਰੀ ਵਰਗ ਬਿਲਕੁਲ ਪਰੇਸ਼ਾਨ ਹੈ। ਆਮ ਲੋਕ ਸ਼ਾਮ ਨੂੰ ਘਰਾਂ ਤੋਂ ਬਾਹਰ ਨਿਕਲਣ ਤੋਂ ਵੀ ਡਰਦਾ ਹੈ।
ਤਾਂ ਜਿਵੇਂ ਇਹ aam aadmi party ਨਾਲ ਸੰਬੰਧਿਤ Sarpanch ਹੈ ਜਿਹੜਾ, ਇਹ ਹੁਣ ਕਿਵੇਂ ਇਹ ਦੱਸ ਰਿਹਾ ਤੇ ਲੋਕ ਕਿਵੇਂ ਹੁਣ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨਗੇ ਜਦੋਂ ਪਿੰਡ ਦਾ Sarpanch ਹੀ ਸੁਰੱਖਿਅਤ ਨਹੀਂ ਹੈਗਾ ਤੇ ਉਸੇ ਨਾਲ ਇਹ ਵੱਡੀ ਵਾਰਦਾਤ ਹੋ ਗਈ। ਹਾਲਾਂਕਿ ਇੱਥੇ ਤਾਂ ਹੁਣ ਕੋਈ ਅਫਸਰ ਵੀ ਸੁਰੱਖਿਅਤ ਨਜ਼ਰ ਨਹੀਂ ਆ ਰਿਹਾ, ਭਾਵੇਂ ਕੋਈ ਵੱਡੇ ਤੋਂ ਵੱਡੇ ਅਹੁਦੇ ਤੇ Sarpanch ਬੈਠਾ ਉਸ ਤੇ ਗੋਲੀਆਂ ਚਲਾ ਦਿੱਤੀਆਂ ਜਾ ਰਹੀਆਂ, ਇੱਥੋਂ ਤੱਕ ਕਿ ਕਈ ਹੁਣ ਤੱਕ ਵੱਡੇ ਮੁਲਾਜ਼ਮਾਂ ਨੂੰ ਨਿਸ਼ਾਨਾ ਬਣਾਇਆ ਗਿਆ। ਤਾਂ ਹੁਣ ਮਾਹੌਲ ਆ ਜਿਹੜਾ ਉਹ ਕਿੱਦਾਂ ਦਾ ਬਣਿਆ ਹੋਇਆ ਇੱਥੇ ਤੇ ਪੁਲਿਸ ਕਿਸ ਤਰੀਕੇ ਨਾਲ ਕਾਰਵਾਈ ਕਰ ਰਹੀ ਆ?
ਜੀ, ਜੇ ਗੱਲ ਕੀਤੀ ਜਾਏ ਮਾਹੌਲ, ਲੋਕਾਂ ਦੇ ਵਿੱਚ ਦਹਿਸ਼ਤ ਹੈ। ਲੋਕ ਜਿਹੜਾ ਲੁੱਟ ਖੋਹ ਦੀਆਂ ਵਾਰਦਾਤਾਂ, ਗੋਲੀਬਾਰੀ ਦੀਆਂ ਵਾਰਦਾਤਾਂ ਦੇ ਕਾਰਨ ਜਿਹੜੇ ਖੌਫ ਦੇ ਵਿੱਚ ਨੇ। ਆਮ ਵਪਾਰੀ ਤਾਂ ਦੁਕਾਨ ਤੇ ਬੈਠ ਕੇ ਵੀ ਡਰਿਆ ਹੋਇਆ ਕਿ ਕਿਸੇ ਵੇਲੇ ਕੋਈ ਲੁਟੇਰਾ ਆ ਕੇ ਉਹਨੂੰ ਲੁੱਟ ਨਾ ਸ਼ਿਕਾਰ ਨਾ ਬਣਾ ਲੇ। ਲੇਕਿਨ ਜੇ ਗੱਲ ਕੀਤੀ ਜਾਏ ਪੁਲਿਸ ਵੱਲੋਂ ਇਹੀ ਗੱਲ ਰੋਜ਼ਾਨਾ ਰਿਪੀਟ ਕੀਤੀ ਜਾਂਦੀ ਹੈ ਕਿ ਸਾਡੇ ਵੱਲੋਂ ਚੌਕਸੀ ਵਧਾਈ ਗਈ ਹੈ, ਗਸ਼ਤ ਤੇਜ਼ ਕੀਤੀ ਜਾ ਰਹੀ ਹੈ, ਪਰ ਲੇਕਿਨ ਲੁੱਟ ਖੋਹ ਦੀਆਂ ਤੇ ਗੋਲੀਬਾਰੀ ਦੀਆਂ ਘਟਨਾਵਾਂ ਦੇ ਵਿੱਚ ਕੋਈ ਆਪਣੀ ਕਮੀ ਨਹੀਂ ਆ ਰਹੀ।
ਜੀ, ਤੁਸੀਂ ਇਸ ਤੇ ਨਜ਼ਰ ਬਣਾਈ ਰੱਖੋ। ਤਾਂ ਤੁਸੀਂ ਸੁਣਿਆ ਕਿ ਕਿਸ ਤਰੀਕੇ ਨਾਲ ਦਹਿਸ਼ਤ ਦਾ ਮਾਹੌਲ ਆ ਜਿਹੜਾ ਇਲਾਕੇ ਵਿੱਚ ਬਣਿਆ ਹੋਇਆ, ਤਾਂ ਉੱਥੇ ਹੀ ਬਾਰ-ਬਾਰ ਸਵਾਲ ਖੜਾ ਹੁੰਦਾ ਹੈ ਕਿ ਸੀਐਮ ਮਾਨ ਜਿਹੜੇ ਆ ਇੱਕ ਤੋਂ ਬਾਅਦ ਇੱਕ ਵਿਰੋਧੀ ਪਾਰਟੀਆਂ ਤੇ ਵਰਦੇ ਨਜ਼ਰ ਆਉਂਦੇ ਆ, ਇੱਕ ਤੋਂ ਬਾਅਦ ਇੱਕ ਸਵਾਲ ਚੁੱਕਦੇ ਆ, ਪਰ ਉਹ ਲੱਗਦਾ ਹੈ ਕਿ ਆਪਣੇ ਹੀ ਸਵਾਲਾਂ ਦਾ ਜਵਾਬ ਦੇਣਾ ਭੁੱਲ ਜਾਂਦੇ ਆ। ਇੱਥੋਂ ਤੱਕ ਕਿ ਕਈ ਪ੍ਰੈਸ ਕਾਨਫਰੰਸਾਂ ਵਿੱਚ ਹੋਇਆ ਕਿ ਜੇਕਰ ਕੋਈ ਕਾਨੂੰਨ ਵਿਵਸਥਾ ਨੂੰ ਲੈ ਕੇ ਸਵਾਲ ਪੁੱਛਦਾ ਹੈ ਤਾਂ ਪ੍ਰੈਸ ਕਾਨਫਰੰਸ ਹੀ ਉੱਥੇ ਬੰਦ ਕਰ ਦਿੱਤੀ ਜਾਂਦੀ ਆ। ਤਾਂ ਇਹ ਹਾਲਾਤ ਆ ਜਿਹੜੇ ਉਹ ਹੋ ਚੁੱਕੇ ਨੇ। ਤਾਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਲੋਕ ਹੁਣ ਜਿਹੜੇ ਆ ਸਹਿਮ ਦੇ ਮਾਹੌਲ ਵਿੱਚ ਚੱਲ ਰਹੇ ਨੇ ਤੇ ਹਾਲਾਤ ਆ ਜਿਹੜੇ ਉਹ ਦਿਨ ਤੋਂ ਦਿਨ ਪ੍ਰਤੀ ਦਿਨ ਜਿਹੜੇ ਆ ਪੰਜਾਬ ਦੇ ਵਿਗੜਦੇ ਜਾ ਰਹੇ ਨੇ। ਤਾਂ ਇਹ ਪੰਜਾਬ ਦੇ ਇੱਕ Sarpanch ਨਾਲ ਵੱਡੀ ਘਟਨਾ ਵਾਪਰੀ ਹੈ, ਜਿਸ ਨੂੰ ਕਿ ਕੁੱਟ ਮਾਰ ਕਰਕੇ ਉਸ ਦੀ ਗੱਡੀ ਖੋਹ ਲੈ ਗਏ ਆ ਲੁਟੇਰੇ ਅਤੇ ਹੁਣ ਪੁਲਿਸ ਉਹਨਾਂ ਲੁਟੇਰਿਆਂ ਨੂੰ ਲੱਭਣ ਲੱਗੀ ਹੋਈ ਹੈ। ਤਾਂ ਪੁਲਿਸ ਮੁਲਾਜ਼ਮ ਤੇ Sarpanch ਦਾ ਕੀ ਕਹਿਣਾ, ਆਓ ਸਾਰੀ ਉਹਨਾਂ ਦੇ ਮੂੰਹੋਂ ਹੀ ਸੁਣਾ ਦਿੰਨੇ ਆ ਗੱਲਬਾਤ।
ਸਵੇਰੇ ਨਾ ਆਪਣੀ ਟੀਮ, ਮੇਰਾ ਭੰਗੜੇ ਗਰੁੱਪ ਦਾ ਨਾਲ ਕੰਮ ਹੈ ਜੀ, ਆਪਣੀ ਟੀਮ ਰਾਤੀ ਸ਼ੂਟਿੰਗ ਤੇ ਗਈ ਸੀ ਕੱਲ ਸ਼ਾਮੀ ਘੋਲੀਏ ਮੋਗੇ ਤੋਂ ਅਗਲੇ ਬੰਨੇ, ਉੱਥੋਂ ਵਾਪਸ ਆ ਰਹੇ ਤੇ ਦੋ ਕੁ ਆਰਟਿਸਟ ਸੀ, ਲੇਡੀ ਸੀ, ਕੁੜੀਆਂ ਸੀ, ਜਿਨ੍ਹਾਂ ਨੂੰ ਉਹਨੇ ਘਰ ਛੱਡਣਾ ਸੀ। ਤੇ ਮੈਂ ਸਵੇਰੇ ਮੈਨੂੰ ਫੋਨ ਆ ਗਿਆ ਇਹਨਾਂ ਦਾ ਵੀ ਅਸੀਂ ਸਰਹਾਲੀ ਸਾਹਿਬ ਲੰਘ ਆਏ, ਅਲਾਦੀਨਪੁਰ ਆ ਜਾਓ। ਤੇ ਅਲਾਦੀਨਪੁਰ ਆਪਣੇ ਮੁੰਡਿਆਂ ਦੇ ਬਾਈਕ ਮੋਟਰਸਾਈਕਲ ਵਗੈਰਾ ਲੱਗੇ ਹੁੰਦੇ ਆ, ਤੇ ਮੈਂ ਘਰੋਂ ਗੱਡੀ ਕੱਢ ਕੇ ਜਦੋਂ ਰਿਲਾਇੰਸ ਪੰਪ ਦੇ ਲਾਗੇ ਆ ਗਿਆ ਤੇ ਇੱਕ ਸਰਦਾਰ ਮੁੰਡੇ ਨੇ ਮੈਨੂੰ ਹੱਥ ਮਾਰਿਆ। ਸਲੋ ਆ ਰਿਹਾ ਸੀ, ਧੁੰਦ ਬਹੁਤ ਜ਼ਿਆਦਾ ਸੀ। ਹੱਥ ਮਾਰਿਆ ਤੇ ਮੈਂ ਉਹਦੇ ਲਾਗੇ ਆਣ ਕੇ ਗੱਡੀ ਸਲੋ ਕਰਤੀ ਤੇ ਮੈਨੂੰ ਉਹ ਸੀਸੇ ਥਾਣੀ ਆਪਣਾ ਉਹਨੇ ਮੋਬਾਈਲ ਕੱਢ ਕੇ ਕਹਿੰਦਾ ਜੀ ਮੈਂ ਮੁਲਾਜ਼ਮ ਆ ਤੇ ਮੇਰੀ ਗੱਡੀ ਖਰਾਬ ਹੋ ਗਈ। ਦੂਜੀ ਸਾਈਡ ਤੇ ਨਾ ਇੱਕ ਸਵਿਫਟ ਗੱਡੀ ਹੋਰ ਖੜੀ ਸੀ ਜਿਹਦਾ ਬੁਨਟ ਤੇ ਡਿੱਗੀ ਖੁੱਲੀ ਸੀ, ਤੇ ਕਹਿੰਦਾ ਜੀ ਮੈਂ ਮੁਲਾਜ਼ਮ ਆ ਤੇ ਮੇਰੀ ਗੱਡੀ ਜਿਹੜੀ ਆ ਉਹ ਖਰਾਬ ਹੋ ਗਈ ਆ ਤੇ ਮੈਨੂੰ ਤੁਹਾਡੀ ਮਦਦ ਦੀ ਲੋੜ ਆ, ਮੇਰੀ ਗੱਡੀ ਟੋ ਕਰਕੇ ਜਾਂ ਪੈਟਰੋਲ ਪੰਪ ਤੱਕ ਲੈ ਚੱਲੀਏ ਆਪਾਂ।
ਉਹ ਜਦੋਂ ਮੈਂ ਸੀਸਾ ਡਾਊਨ ਕੀਤਾ, ਚਲੋ ਉਹਦੀ ਗੱਲ ਸੁਣਦੇ ਆ ਜੀ, ਸੀਸਾ ਡਾਊਨ ਕੀਤਾ, ਮੇਰੀ ਥੋੜੀ ਪ੍ਰੋਬਲਮ ਸੀ ਸੀਸੇ ਦੀ, ਉਹ ਇੱਕਦਮ ਤਾਂ ਚੜਦਾ ਨਹੀਂ ਸੀ ਸਰ। ਜੋ ਸੀਸਾ ਡਾਊਨ ਕੀਤਾ ਤਾਂ ਉਹਨਾਂ ਨੇ ਹੱਥ ਪਾ ਕੇ ਸੀਸੇ ਤੇ ਮੇਰੀ ਗੱਡੀ ਦੀ ਚਾਬੀ ਖਿੱਚ ਕੇ ਤੇ ਮੈਨੂੰ ਗੱਡੀ ਚੋਂ ਬਾਹਰ ਖਿੱਚ ਲਿਆ ਜੀ। ਨਾਲ ਚਾਰ ਮੁੰਡੇ ਪਿਛਲੇ ਬੰਨੇ ਹੋਰ ਖੜੇ ਸੀ, ਉਹ ਭੱਜ ਕੇ ਗੱਡੀ ਦੀ ਸਾਈਡ ਤੇ ਉਹਲੇ ਖੜੇ ਸੀ, ਉਹ ਭੱਜ ਕੇ ਚਾਰੇ ਜਣੇ ਆ ਗਏ ਜੀ। ਉਹਨਾਂ ਨੇ ਮੈਨੂੰ ਗੱਡੀ ਚੋਂ ਧੂ ਕੇ ਬਾਹਰ ਕੱਢ ਲਿਆ ਜੀ। ਉੱਥੇ ਫਿਰ ਮੇਰੇ ਨਾਲ ਮਾਰ ਕੁਟਾਈ ਕਰਨ ਲੱਗ ਪਏ ਜੀ। ਮਾਰ ਕੁਟਾਈ ਕਰਨ ਤੋਂ ਬਾਅਦ ਮੇਰੀ ਗੱਡੀ ਲੈ ਕੇ, ਨਾਲ ਮੇਰੇ ਪਿਸਟਲ ਸੀ, ਪਿਸਟਲ ਕੱਢਦਾ ਜੀ, ਉਹਨਾਂ ਨੇ ਮੇਰੇ ਬਾਂਹ ਫੜ ਲਈਆਂ, ਮੈਨੂੰ ਪਿਸਟਲ ਲੋਡ ਕਰਨ ਦਾ ਟਾਈਮ ਨਹੀਂ ਦਿੱਤਾ ਜੀ।
4 ਵਜੇ ਦਾ ਟਾਈਮ ਸੀ, ਉਹ ਆ ਰਿਹਾ ਸੀ ਇੱਥੇ ਆਪਣੇ ਲੈਣ ਕੋਈ ਰਿਸ਼ਤੇਦਾਰਾਂ ਨੂੰ, ਕੁੜੀਆਂ ਨੂੰ, ਤੇ ਉਹ ਜਦੋਂ ਉੱਥੇ ਪੰਡੋਰੀ ਰਾਮ ਪਹੁੰਚਾ, ਆਪਣੇ ਆ ਰੈਂਸਮ ਪਾ ਕੇ ਪਹੁੰਚਾ, ਉੱਥੇ ਉਹਨੂੰ ਅਣਪਛਾਤੇ ਵਿਅਕਤੀਆਂ ਨੇ ਹਥਿਆਰਾਂ ਦੀ ਨੋਕ ਤੇ ਉਹਦੇ ਕੋਲੋਂ ਡਰਾ ਕੇ ਗੱਡੀ ਖੋਲੀ ਤੇ ਕਾਰਵਾਈ ਕਰ ਰਹੇ ਆ, ਆਪਣੇ ਜਿਹੜੀ ਪਰਚਾ ਦਰਜ ਕਰਤਾ ਵਾ, ਦੋਸ਼ੀਆਂ ਦੀ ਭਾਲ ਜਾਰੀ ਹੈ।